ਦੇਸ਼ ਦੀਆਂ ਚਾਰ ਬੈਂਕਾਂ ਵੱਲੋਂ ਵਿਆਜ ਦਰ ਦੇ ਵਿੱਚ ਕਟੌਤੀ ਕੀਤੀ ਗਈ ਹੈ ਤੇ ਜਿਸ ਕਰਕੇ ਜਿਨ੍ਹਾਂ ਲੋਕਾਂ ਨੇ ਕਰਜ਼ਾ ਲਿਆ, ਉਹਨਾਂ ਦੀ ਹੁਣ ਕਿਸ਼ਤਾਂ ਵੀ ਘਟਣਗੀਆਂ, ਮਤਲਬ EMI ਵੀ ਘਟੇਗੀ। ਇਹ ਚਾਰ ਬੈਂਕਾਂ ਨੇ bank of Baroda, Punjab national bank, HDFC ਅਤੇ UCO bank, ਇਹਨਾਂ ਨੇ ਆਪਣਾ ਵਿਆਜ ਜਿਹੜਾ ਘਟਾ ਦਿੱਤਾ, ਜਿਸ ਕਰਕੇ ਹੁਣ ਵਿਆਜ ਘਟਾਉਣ ਦੇ ਨਾਲ EMI ਵੀ ਘਟ ਜਾਏਗੀ। ਪੂਰੀ ਖਬਰ ਹੈ। ਰਿਜ਼ਰਵ ਬੈਂਕ ਆਫ ਇੰਡੀਆ ਵੱਲੋਂ ਰੈਪੋ ਰੇਟ ਵਿੱਚ ਕਟੌਤੀ ਦਾ ਬੈਂਕਾਂ ਨੇ ਵੀ ਗਾਹਕਾਂ ਨੂੰ ਸਿੱਧਾ ਲਾਭ ਦੇਣਾ ਸ਼ੁਰੂ ਕਰ ਦਿੱਤਾ ਹੈ। ਹੁਣ ਜਨਤਕ ਅਤੇ ਨਿੱਜੀ ਖੇਤਰ ਦੇ ਚਾਰ ਬੈਂਕਾਂ ਨੇ ਵੀ ਆਪਣੀਆਂ ਵਿਆਜ ਦਰਾਂ ਵਿੱਚ 50 ਆਧਾਰ ਅੰਕਾਂ ਤੱਕ ਦੀ ਕਟੌਤੀ ਦਾ ਐਲਾਨ ਕੀਤਾ ਹੈ। ਇਸ ਕਟੌਤੀ ਤੋਂ ਬਾਅਦ ਹੁਣ ਹੋਮ, ਆਟੋ ਅਤੇ ਪਰਸਨਲ ਵਰਗੇ ਵੱਖ-ਵੱਖ ਕਰਜ਼ਿਆਂ ਦੀ ਮਾਸਿਕ ਕਿਸ਼ਤ, ਜਿਸ ਨੂੰ EMI ਵੀ ਆਖਿਆ ਜਾਂਦਾ, ਉਹਦੇ 'ਚ ਕਮੀ ਆਉਣ ਦਾ ਰਸਤਾ ਸਾਫ਼ ਹੋ ਗਿਆ। ਜਨਤਕ ਖੇਤਰ ਦੇ ਬੈਂਕ ਆਫ ਬੜੌਦਾ ਨੇ repo ਰੇਟ ਨਾਲ ਜੁੜੇ ਕਰਜ਼ੇ ਦੇ ਵਿਆਜ ਵਿੱਚ 50 ਆਧਾਰ ਅੰਕ ਦੀ ਕਟੌਤੀ ਦਾ ਐਲਾਨ ਕੀਤਾ। ਇਸ ਕਟੌਤੀ ਤੋਂ ਬਾਅਦ ਹੁਣ ਬੈਂਕ ਦੀ ਰੈਪੋ ਆਧਾਰਿਤ ਵਿਆਜ ਦਰ, ਜਿਸ ਨੂੰ RRLR ਆਖਿਆ ਜਾਂਦਾ, ਉਹ ਹੁਣ 8.15% ਹੋ ਗਈ ਹੈ। ਬੈਂਕ ਨੇ ਆਪਣੇ ਗਾਹਕਾਂ ਨੂੰ RBI ਦੀ ਰੈਪੋ ਰੇਟ ਵਿੱਚ ਕਟੌਤੀ ਦਾ ਪੂਰਾ ਲਾਭ ਦਿੱਤਾ ਹੈ। ਉੱਥੇ ਹੀ ਨਿੱਜੀ ਖੇਤਰ ਦੀ ਬੈਂਕ HDFC ਨੇ ਵੀ marginal cost of fund based lending rate, ਜਿਸ ਨੂੰ MCLR ਵਿੱਚ ਵੀ 10 ਆਧਾਰ ਅੰਕਾਂ ਦੀ ਕਟੌਤੀ ਕੀਤੀ ਹੈ। ਇਸ ਕਟੌਤੀ ਤੋਂ ਬਾਅਦ ਬੈਂਕ ਦੀ 1 ਮਹੀਨੇ ਦੀ ਲੋਨ ਤੇ ਵਿਆਜ ਦਰ ਘਟ ਕੇ 8.9% ਹੋ ਗਈ ਹੈ। ਇਸੇ ਤਰ੍ਹਾਂ 3 ਮਹੀਨੇ ਦੇ ਕਰਜ਼ ਉੱਤੇ 8.95% ਅਤੇ 6 ਮਹੀਨੇ ਤੇ 1 ਸਾਲ ਦੇ ਲੋਨ ਤੇ ਵਿਆਜ ਦੀ ਦਰ ਘਟ ਕੇ ਹੁਣ 9.05% ਰਹਿ ਗਈ ਹੈ। 2 ਅਤੇ 3 ਸਾਲ ਦੇ ਕਰਜ਼ ਉੱਤੇ ਵਿਆਜ ਦੀ ਦਰ 9.20% ਤੋਂ ਘਟ ਕੇ 9.01% ਰਹਿ ਗਈ ਹੈ। ਬੈਂਕ ਆਫ ਬੜੌਦਾ ਅਤੇ HDFC bank ਦੀਆਂ ਵਿਆਜ ਦਰਾਂ ਵਿੱਚ ਵੀ ਕਟੌਤੀ 7 ਜੂਨ ਤੋਂ ਲਾਗੂ ਹੋ ਗਈ ਹੈ। ਜਨਤਕ ਖੇਤਰ ਦੇ ਪੰਜਾਬ ਨੈਸ਼ਨਲ ਬੈਂਕ ਨੇ ਆਪਣੇ ਰੈਪੋ ਆਧਾਰਿਤ ਕਰਜ਼ੇ ਉੱਤੇ ਵਿਆਜ ਦਰਾਂ ਵਿੱਚ 50 ਆਧਾਰ ਅੰਕਾਂ ਦੀ ਕਟੌਤੀ ਕੀਤੀ ਹੈ। ਇਸ ਕਟੌਤੀ ਤੋਂ ਬਾਅਦ ਬੈਂਕਾਂ ਦੀਆਂ RRLR 8.85% ਤੋਂ ਘਟ ਕੇ 8.35% ਦਰ ਹੋ ਗਈ ਹੈ। ਹਾਲਾਂਕਿ ਬੈਂਕ ਨੇ ਆਪਣੇ ਬੇਸ ਰੇਟ ਤੇ marginal cost of lending rate ਨੂੰ ਨਹੀਂ ਬਦਲਿਆ। ਯੂਕੋ ਬੈਂਕ ਨੇ ਆਪਣਾ ਵੱਖਰਾ ਰਸਤਾ ਅਪਣਾਉਂਦੇ ਹੋਏ ਸਾਰੀ ਮਿਆਦ ਦੇ ਕਰਜ਼ਿਆਂ ਉੱਤੇ MCLR ਵਿੱਚ 10 ਆਧਾਰ ਅੰਕਾਂ ਦੀ ਕਟੌਤੀ ਕੀਤੀ ਹੈ। ਇਸ ਕਟੌਤੀ ਤੋਂ ਬਾਅਦ ਯੂਕੋ ਬੈਂਕ ਦੀ ਇੱਕ ਮਹੀਨੇ ਦੀ MCLR ਘਟ ਕੇ 8.35%, 3 ਮਹੀਨੇ ਦੇ ਕਰਜ਼ੇ ਉੱਤੇ 8.5%, 6 ਮਹੀਨੇ ਅਤੇ 1 ਸਾਲ ਦੀ ਮਿਆਦ ਵਾਲੇ ਕਰਜ਼ੇ ਉੱਤੇ ਵਿਆਜ ਦਰ ਘਟ ਕੇ 8.8% ਜਿਹੜੀ ਆ ਉਹ ਰਹਿ ਗਈ ਹੈ। ਇਸੇ ਤਰ੍ਹਾਂ ਹੀ Punjab National Bank, Bank of India ਅਤੇ UCO bank ਦੀਆਂ ਵਿਆਜ ਦਰਾਂ ਵਿੱਚ ਕਟੌਤੀ 10 ਜੂਨ ਤੋਂ ਲਾਗੂ ਹੋਵੇਗੀ। ਇਸ ਤੋਂ ਪਹਿਲਾਂ ਬੈਂਕ ਆਫ ਇੰਡੀਆ ਨੇ RRLR ਨੂੰ 50 ਆਧਾਰ ਅੰਕਾਂ ਘਟਾ ਕੇ 8.85% ਤੋਂ 8.35% ਕਰ ਚੁੱਕਾ ਹੈ। RBI ਨੇ ਲੰਘੇ ਹਫ਼ਤੇ ਹੀ repo ਰੇਟ ਵਿੱਚ 50 ਆਧਾਰ ਅੰਕਾਂ ਦੀ ਕਟੌਤੀ ਕੀਤੀ ਸੀ। ਇਸ ਕਟੌਤੀ ਤੋਂ ਬਾਅਦ repo ਰੇਟ ਘਟ ਕੇ 5.5% ਰਹਿ ਗਈ ਹੈ। 2025 ਵਿੱਚ ਹੁਣ ਤੱਕ ਤਿੰਨ ਵਾਰ RBI ਨੇ repo ਰੇਟ ਵਿੱਚ 100 ਆਧਾਰ ਅੰਕ ਜਾਂ 1% ਦੀ ਕਟੌਤੀ ਕੀਤੀ ਹੈ। ਪਿਛਲੀ ਮੀਟਿੰਗ ਵਿੱਚ RBI ਨੇ ਨਗਦ ਰਾਖਵੀਂ ਅਨੁਪਾਤ ਵਿੱਚ 100 ਆਧਾਰ ਅੰਕ ਜਾਂ 1% ਦੀ ਕਟੌਤੀ ਦਾ ਐਲਾਨ ਕੀਤਾ। ਇਸ ਕਦਮ ਨਾਲ ਬੈਂਕਾਂ ਕੋਲ ਨਕਦੀ ਦੀ ਉਪਲਬਧਤਾ ਵਧੇਗੀ। Repo ਦਰ ਉਹ ਦਰ ਹੁੰਦੀ ਹੈ ਜਿਸ ਉੱਤੇ RBI ਬੈਂਕਾਂ ਨੂੰ ਕਰਜ਼ਾ ਦਿੰਦਾ। ਪਿਛਲੀ ਮੁਦਰਾ ਨੀਤੀ ਦੀ ਸਮੀਖਿਆ ਮੀਟਿੰਗ ਦੇ ਫੈਸਲਿਆਂ ਦਾ ਐਲਾਨ RBI ਦੇ ਗਵਰਨਰ ਸੰਜੇ ਮਲਹੋਤਰਾ ਨੇ ਕੀਤਾ ਸੀ। ਉਹਨਾਂ ਦੀ ਪ੍ਰਧਾਨਗੀ ਵਿੱਚ ਤਿੰਨ ਵਾਰ MPC ਦੀ ਬੈਠਕ ਹੋਈ ਅਤੇ ਇਹਨਾਂ ਤਿੰਨਾਂ ਬੈਠਕਾਂ ਵਿੱਚ repo ਰੇਟ ਨੂੰ ਘਟਾਉਣ ਦਾ ਫੈਸਲਾ ਕੀਤਾ ਗਿਆ ਸੀ। ਇਸ ਤੋਂ ਬਾਅਦ ਉਧਾਰੀ ਦਰ ਵਿੱਚ ਵੀ ਕਟੌਤੀ ਦੀ ਸੰਭਾਵਨਾ ਘਟੀ ਸੀ। ਹੁਣ RBI ਦੇ ਹੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਚਾਰ ਬੈਂਕਾਂ ਨੇ ਜਿਹੜਾ ਵਾ ਵਿਆਜ ਦਰ ਘਟਾ ਦਿੱਤਾ, ਜਿਸ ਨਾਲ ਹੁਣ ਜਿਨ੍ਹਾਂ ਲੋਕਾਂ ਨੇ ਕਰਜ਼ੇ ਲਏ ਨੇ ਉਹਨਾਂ ਦੀ ਵਿਆਜ ਵਾਲੀ ਕਿਸ਼ਤ ਵੀ ਲਾਜ਼ਮੀ ਤੌਰ ਤੇ ਘਟ ਜਾਏਗੀ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।